Media action TV ਦੇ।
Media action TV ਦੇ।
Media action TV.
ਜੀ, media action TV ਦੇ।
Media action TV.
ਗੱਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਨੂ ਢਿੱਲੋਂ, ਮੀਡੀਆ ਐਕਸ਼ਨ ਟੀਵੀ ਦੇ।
देख रहे हैं media action TV.
Media action.
ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਹੋਣਾ ਕਿ ਅਮਰ ਸਿੰਘ ਚਮਕੀਲਾ ਦੀ ਇੱਕ ਪੰਜਾਬੀ ਫਿਲਮ ਵੀ ਆਉਣ ਵਾਲੀ ਸੀ, ਜਿਸ ਵਿੱਚ ਬਾਲੀਵੁੱਡ ਅਭਿਨੇਤਰੀ ਸ਼੍ਰੀ ਦੇਵੀ ਨੇ ਬਤੌਰ ਹੀਰੋਇਨ ਕੰਮ ਕਰਨਾ ਸੀ। ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਚਮਕੀਲੇ ਦੀ ਮੌਤ ਤੋਂ ਬਾਅਦ ਉਸ ਦੇ ਮਾਪਿਓ ਵੱਲੋਂ ਕੋਈ ਵੀ ਐਫ ਆਈ ਆਰ ਦਰਜ ਨਹੀਂ ਕਰਵਾਈ ਗਈ। ਜਿਸ ਵਕਤ ਚਮਕੀਲੇ ਦੀ ਮੌਤ ਹੁੰਦੀ ਹੈ, ਉਸ ਵਕਤ ਚਮਕੀਲੇ ਕੋਲ ਦੋ ਸੌ ਗੀਤ ਲਿਖਿਆ ਪਿਆ ਸੀ, ਜਿਨ੍ਹਾਂ ਦਾ ਚਮਕੀਲੇ ਦੀ ਮੌਤ ਦੇ ਨਾਲ ਹੀ ਅੰਤ ਹੋ ਗਿਆ। ਅਮਰ ਸਿੰਘ ਚਮਕੀਲਾ ਦਾ ਅਸਲੀ ਨਾਮ ਧਨੀ ਰਾਮ ਸੀ। ਅਮਰ ਸਿੰਘ ਚਮਕੀਲਾ ਦਾ ਜਨਮ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਹੋਇਆ ਸੀ ਅਤੇ ਚਮਕੀਲੇ ਦੀ ਮਾਤਾ ਦਾ ਨਾਮ ਕਰਤਾਰ ਕੌਰ ਅਤੇ ਪਿਤਾ ਦਾ ਨਾਮ ਹਰੀ ਸਿੰਘ ਸੀ। ਅਮਰ ਸਿੰਘ ਚਮਕੀਲਾ ਦਾ ਜੱਦੀ ਪਿੰਡ ਦੁੱਗਰੀ ਹੈ, ਜਿਹੜਾ ਕਿ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ ਹੈ। ਅਮਰ ਸਿੰਘ ਚਮਕੀਲਾ ਦੇ ਦੋ ਵਿਆਹ ਸਨ। ਇਹਨਾਂ ਦੀ ਪਹਿਲੀ ਪਤਨੀ ਦਾ ਨਾਮ ਗੁਰਮੇਲ ਕੌਰ ਹੈ ਅਤੇ ਪਹਿਲੇ ਵਿਆਹ ਦੇ ਵਿੱਚ ਇਹਨਾਂ ਕੋਲ ਚਾਰ ਬੱਚੇ ਸਨ, ਜਿਨ੍ਹਾਂ ਦੇ ਵਿੱਚੋਂ ਵੱਡੀ ਕੁੜੀ ਅਤੇ ਇੱਕ ਬੇਟੇ ਦੀ ਮੌਤ ਹੋ ਚੁੱਕੀ ਹੈ। ਹੁਣ ਇਹਨਾਂ ਕੋਲ ਦੋ ਬੇਟੀਆਂ ਹਨ। ਉਹਨਾਂ ਵਿੱਚੋਂ ਇੱਕ ਦਾ ਨਾਮ ਅਮਨਦੀਪ ਕੌਰ ਹੈ ਅਤੇ ਦੂਸਰੀ ਦਾ ਨਾਮ ਕਮਲਦੀਪ ਕੌਰ। ਅਮਰ ਸਿੰਘ ਚਮਕੀਲਾ ਦੀ ਦੂਸਰੀ ਸ਼ਾਦੀ ਉਹਨਾਂ ਦੀ ਸਹਿਗਾਇਕਾ ਅਮਰਜੋਤ ਕੌਰ ਨਾਲ ਹੋਈ ਸੀ। ਦੂਜੇ ਵਿਆਹ ਦੇ ਵਿੱਚ ਇਹਨਾਂ ਕੋਲ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਜੈਮਾਨ ਚਮਕੀਲਾ ਹੈ। ਅਮਰ ਸਿੰਘ ਚਮਕੀਲਾ ਨੇ ਸਿਰਫ ਪੰਜਵੀਂ ਕਲਾਸ ਤੱਕ ਪੜ੍ਹਾਈ ਕੀਤੀ ਸੀ ਅਤੇ ਉਹਨਾਂ ਨੇ ਗੁੱਜਰ ਖਾਨ ਪ੍ਰਾਇਮਰੀ ਸਕੂਲ ਦੁੱਗਰੀ ਵਿੱਚੋਂ ਹੀ ਇਹ ਪੜ੍ਹਾਈ ਹਾਸਲ ਕੀਤੀ ਸੀ। ਘਰ ਵਿੱਚ ਗਰੀਬੀ ਹੋਣ ਕਾਰਨ ਅਮਰ ਸਿੰਘ ਚਮਕੀਲਾ ਇਸ ਤੋਂ ਅੱਗੇ ਨਹੀਂ ਪੜ੍ਹ ਸਕੇ। ਉਹਨਾਂ ਦਾ ਆਪਣਾ ਸੁਪਨਾ ਇਲੈਕਟ੍ਰੀਸ਼ੀਅਨ ਬਣਨ ਦਾ ਸੀ। ਅਮਰ ਸਿੰਘ ਚਮਕੀਲਾ ਨੇ ਲੁਧਿਆਣੇ ਕੱਪੜੇ ਦੀ ਮਿੱਲ ਵਿੱਚ ਲਗਭਗ ਤਿੰਨ ਸਾਲ ਕੰਮ ਕੀਤਾ। ਅਮਰ ਸਿੰਘ ਚਮਕੀਲਾ ਆਪਣੇ ਪਹਿਲੇ ਵਿਆਹ ਤੋਂ ਕਾਫੀ ਸਮਾਂ ਬਾਅਦ ਗਾਉਣ ਲੱਗੇ। ਉੱਨੀ ਸੌ ਉਣਾਸੀ ਦੇ ਵਿੱਚ ਜਦੋਂ ਅਮਰ ਸਿੰਘ ਚਮਕੀਲਾ ਹਾਰਮੋਨੀਅਮ ਅਤੇ ਢੋਲਕ ਵਜਾਉਣਾ ਜਾਣਦੇ ਸੀ, ਤਾਂ ਉਦੋਂ ਉਹਨਾਂ ਦੀ ਮੁਲਾਕਾਤ ਸੁਰਿੰਦਰ ਸ਼ਿੰਦਾ ਜੀ ਨਾਲ ਹੋਈ। ਉੱਨੀ ਸੌ ਉਣਾਸੀ ਦੇ ਵਿੱਚ ਜਦੋਂ ਅਮਰ ਸਿੰਘ ਚਮਕੀਲਾ ਦਾ ਮੇਲ ਸੁਰਿੰਦਰ ਸ਼ਿੰਦਾ ਜੀ ਨਾਲ ਹੋਇਆ, ਤਾਂ ਉਹ ਇਹਨਾਂ ਦੀ ਹਾਰਮੋਨੀਅਮ ਵਜਾਉਣ ਅਤੇ ਢੋਲਕ ਵਜਾਉਣ ਦੀ ਕਲਾ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਇਸ ਨੂੰ ਢੋਲਕ ਵਜਾਉਣ ਲਈ ਆਪਣੇ ਸਾਜ਼ੀਆਂ ਦੇ ਤੌਰ ਤੇ ਰੱਖ ਲਿਆ। ਉਸ ਸਮੇਂ ਚਮਕੀਲੇ ਨੂੰ ਇੱਕ ਸੌ ਰੁਪਏ ਪਰ ਪ੍ਰੋਗਰਾਮ ਦਾ ਦਿੱਤਾ ਜਾਂਦਾ ਸੀ। ਬਾਅਦ ਦੇ ਵਿੱਚ Amar Singh Chamkila ਨੇ ਸੁਰਿੰਦਰ ਸ਼ਿੰਦੇ ਨੂੰ ਆਪਣਾ ਉਸਤਾਦ ਧਾਰ ਲਿਆ। ਅਮਰ ਸਿੰਘ ਚਮਕੀਲਾ ਨੇ ਪਹਿਲੀ ਐਲਬਮ ਸੰਗੀਤ ਸਮਰਾਟ ਚਰਨਜੀਤ ਅਹੂਜਾ ਦੇ ਸੰਗੀਤ ਵਿੱਚ ਕੀਤੀ। ਉਦੋਂ ਇਹਨਾਂ ਨਾਲ ਸੁਰਿੰਦਰ ਸੋਨੀਆ ਨੇ ਡਿਊਟ ਗੀਤਾਂ ਵਿੱਚ ਸਾਥ ਨਿਭਾਇਆ। ਉੱਨੀ ਸੌ ਅੱਸੀ ਦੇ ਵਿੱਚ ਮਿਸ ਊਸ਼ਾ ਨਾਲ ਵੀ ਇਹਨਾਂ ਨੇ ਆਪਣੀ ਗਾਇਕ ਜੋੜੀ ਬਣਾਈ। ਫਿਰ ਉਸ ਤੋਂ ਬਾਅਦ ਚ ਇਹਨਾਂ ਨਾਲ ਅਮਰਜੋਤ ਕੌਰ ਸੰਪਰਕ ਵਿੱਚ ਆਏ ਅਤੇ ਉਹਨਾਂ ਨੇ ਫਿਰ ਸਾਰੀ ਜ਼ਿੰਦਗੀ ਇਹਨਾਂ ਦਾ ਦੁਗਾਣੇ ਗੀਤਾਂ ਦੇ ਵਿੱਚ ਸਾਥ ਦਿੱਤਾ। ਅਮਰਜੋਤ ਕੌਰ ਕੁਲਦੀਪ ਮਾਣਕ ਨਾਲ ਗਾਉਂਦੀ ਹੁੰਦੀ ਸੀ। ਉਹਨਾਂ ਦਾ ਪਹਿਲਾ ਗੀਤ ਡੰਗ ਦਿੱਤਾ ਗੱਭਰੂ ਵੀ ਤੁਸੀਂ YouTube ਤੋਂ ਸੁਣ ਸਕਦੇ ਹੋ, ਜਿਹੜਾ ਕਿ ਕੁਲਦੀਪ ਮਾਣਕ ਨਾਲ ਗਾਇਆ ਹੋਇਆ ਹੈ। ਉਹਨਾਂ ਨੂੰ ਆਪਣੀ ਗਾਇਕੀ ਨਾਲ ਇੰਨਾ ਪਿਆਰ ਸੀ ਕਿ ਉਹਨਾਂ ਨੇ ਆਪਣੀ ਗਾਇਕੀ ਨੂੰ ਮੁੱਖ ਰੱਖ ਲਿਆ ਅਤੇ ਉਹ ਅਮਰ ਸਿੰਘ ਚਮਕੀਲਾ ਨਾਲ ਗਾਉਣ ਲੱਗ ਗਏ। ਅਮਰ ਸਿੰਘ ਚਮਕੀਲਾ ਇੱਕ ਅਜਿਹਾ ਕਲਾਕਾਰ ਸੀ ਜਿਸ ਕੋਲ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਛਿਆਹਠ ਪ੍ਰੋਗਰਾਮ ਸਨ, ਮਤਲਬ ਹਰ ਦਿਨ ਹਰ ਪ੍ਰੋਗਰਾਮ ਹੁੰਦਾ ਸੀ। ਉਸ ਸਮੇਂ ਅਮਰ ਸਿੰਘ ਚਮਕੀਲਾ ਚਾਰ ਹਜ਼ਾਰ ਰੁਪਇਆ ਇੱਕ ਸ਼ੋਅ ਦਾ ਲੈਂਦੇ ਸਨ। ਉਸ ਸਮੇਂ ਚਾਰ ਹਜ਼ਾਰ ਰੁਪਏ ਦੀ ਕੀਮਤ ਅੱਜ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਸੀ। ਅਮਰ ਸਿੰਘ ਚਮਕੀਲਾ ਦੀਆਂ ਤਿੰਨ ਧਾਰਮਿਕ ਕੈਸਟਾਂ ਆਈਆਂ ਹਨ। ਪਹਿਲੀ ਦਾ ਨਾਮ ਹੈ ਬਾਬਾ ਤੇਰਾ ਨਨਕਾਣਾ, ਦੂਸਰੀ ਦਾ ਨਾਮ ਹੈ ਤਲਵਾਰ ਮੈਂ ਕਲਗੀ ਧਰਦੀ ਹਾਂ ਅਤੇ ਤੀਸਰੀ ਦਾ ਨਾਮ ਹੈ ਨਾਮ ਜਪ ਲੈ। ਅਮਰ ਸਿੰਘ ਚਮਕੀਲਾ ਦੇ ਹੁਣ ਤੱਕ ਜਿੰਨੇ ਵੀ ਗਾਣੇ ਆਏ ਹਨ, ਉਹ ਸਾਰੇ ਦੇ ਸਾਰੇ ਹੀ ਸੁਪਰ ਡੁਪਰ ਹਿੱਟ ਹਨ। ਉੱਨੀ ਸੌ ਸਤਾਸੀ ਵਿੱਚ ਅਮਰ ਸਿੰਘ ਚਮਕੀਲਾ ਦੀ ਐਂਟਰੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਹੋਈ ਅਤੇ ਉਹਨਾਂ ਦਾ ਪਹਿਲਾ ਗੀਤ ਪਹਿਲੇ ਲਲਕਾਰੇ ਨਾਲ ਪਟੋਲਾ ਫਿਲਮ ਵਿੱਚ ਫਿਲਮਾਇਆ ਗਿਆ। ਅਮਰ ਸਿੰਘ ਚਮਕੀਲਾ ਨੇ ਅਮਰਜੋਤ ਨਾਲ ਨੱਬੇ ਡਿਊਟ ਗੀਤ ਕੀਤੇ ਹਨ, ਜਿਹੜੇ ਕਿ ਸਾਰੇ ਹੀ ਸੁਪਰ ਡੁਪਰ ਹਿੱਟ ਹਨ। ਜਦੋਂ ਅਮਰ ਸਿੰਘ ਚਮਕੀਲਾ ਦਾ ਸੰਗੀਤਕ ਸਫ਼ਰ ਭਰ ਜੋਬਨ ਤੇ ਸੀ, ਤਾਂ ਉਸ ਵਕਤ ਕੁਝ ਏਜੰਸੀਆਂ ਵੱਲੋਂ ਜਾਂ ਕੁਝ ਆਤੰਕਵਾਦ ਵੱਲੋਂ ਇਹਨਾਂ ਨੂੰ ਧਮਕੀਆਂ ਵੀ ਮਿਲਣੀਆਂ ਸ਼ੁਰੂ ਹੋ ਗਈਆਂ ਸਨ। ਅੱਠ ਮਾਰਚ ਉੱਨੀ ਸੌ ਅਠਾਸੀ ਪਿੰਡ ਮਹਿਸਮਪੁਰ ਵਿੱਚ ਅਮਰ ਸਿੰਘ ਚਮਕੀਲਾ ਦਾ ਤਿੰਨ ਬੰਦਿਆਂ ਨੇ ਕਤਲ ਕਰ ਦਿੱਤਾ ਸੀ। ਉਸ ਸਮੇਂ ਇਹ ਬੰਦੇ ਮੋਟਰਸਾਈਕਲ ਤੇ ਆਏ ਸਨ ਅਤੇ ਪਿੰਡ ਮਹਿਸਮਪੁਰ ਜਲੰਧਰ ਜ਼ਿਲ੍ਹੇ ਵਿੱਚ ਪਾਇਆ ਜਾਂਦਾ ਹੈ। ਅਮਰ ਸਿੰਘ ਚਮਕੀਲਾ ਅਮਰਜੋਤ ਨਾਲ ਵਿਆਹ ਤੋਂ ਬਾਅਦ ਪਿੰਡ ਜਮਾਲਪੁਰ ਰਹਿੰਦੇ ਸਨ ਅਤੇ ਆਪਣੇ ਜੱਦੀ ਪਿੰਡ ਦੁੱਗਰੀ ਵਿੱਚ ਆਉਂਦੇ ਜਾਂਦੇ ਸਨ। ਅਮਰ ਸਿੰਘ ਚਮਕੀਲਾ ਗੁਰਮੇਲ ਕੌਰ ਅਤੇ ਆਪਣੇ ਬੱਚਿਆਂ ਦਾ ਪੂਰਾ ਖਿਆਲ ਰੱਖਦੇ ਸਨ। ਪਿੰਡ ਸੱਤੋਵਾਲ ਢੇਰੀ ਵਿੱਚ ਅਮਰ ਸਿੰਘ ਚਮਕੀਲਾ ਦੀ ਕਾਫੀ ਜ਼ਮੀਨ ਹੈ, ਜਿਸ ਦੀ ਦੇਖ ਰੇਖ ਉਹਨਾਂ ਦੀ ਪਹਿਲੀ ਪਤਨੀ ਗੁਰਮੇਲ ਕੌਰ ਅਤੇ ਅਮਰ ਸਿੰਘ ਚਮਕੀਲਾ ਦੇ ਬਾਕੀ ਦੇ ਦੋ ਭਰਾ ਕਰਦੇ ਸਨ। ਜਦੋਂ ਅਮਰ ਸਿੰਘ ਚਮਕੀਲਾ ਦੀ ਮੌਤ ਹੋਈ ਤਾਂ ਉਦੋਂ ਉਹਨਾਂ ਦੀ ਪਹਿਲੀ ਪਤਨੀ ਅਤੇ ਅਮਰ ਸਿੰਘ ਚਮਕੀਲਾ ਦੇ ਦੋ ਭਰਾ ਪਿੰਡ ਸੱਤੋਵਾਲ ਢੇਰੀ ਸਨ। ਦੋਸਤੋ, ਜੇਕਰ ਤੁਸੀਂ ਵੀ ਕਿਸੇ ਲੈਜੈਂਡ ਪਰਸਨ ਦੀ ਹਿਸਟਰੀ ਜਾਣਦੇ ਹੋ ਤਾਂ ਸਾਨੂੰ ਲਿਖ ਕੇ ਜ਼ਰੂਰ ਭੇਜੋ, ਤਾਂ ਅਸੀਂ ਉਹਨਾਂ ਤੇ ਵੀ ਉਹ ਵੀਡੀਓ ਬਣਾਵਾਂਗੇ।